ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ। ਪਿੰਕੀ ਦੇ ਆਸ਼ਿਕ ਨੇ ਲਿਆ ਪਿੰਕੀ ਦਾ ਨਾਮ ਤੇ ਪਿੰਕੀ ਦੇ ਖੁੱਲੇ ਭੇਤ, ਆਪਾਂ ਇਸ ਬਾਰੇ ਗੱਲ ਕਰਾਂਗੇ। ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਪਿੰਕੀ ਤੇ ਉਸਦਾ ਆਸ਼ਿਕ ਇੱਕ ਸਕੀਮ ਬਣਾਉਂਦੇ ਆ ਕਿ ਆਪਾਂ ਕਿਵੇਂ ਕੰਵਲ ਦੇ ਉੱਪਰ ਹਮਲਾ ਕਰਨਾ ਤੇ ਕਿਵੇਂ ਉਸ ਨੂੰ ਮਾਰਨਾ। ਤੇ ਪਹਿਲਾਂ ਤਾਂ ਪਿੰਕੀ ਮਨਾ ਕਰਦੀ ਆ ਕਿ ਮੈਂ ਇਸ ਕੰਮ ਦੇ ਵਿੱਚ ਨਹੀਂ ਪੈਣਾ, ਕਿਉਂਕਿ ਇਸ ਕੰਮ ਦੇ ਵਿੱਚ ਰਿਸਕ ਆ, ਕੱਲ੍ਹ ਨੂੰ ਮੈਨੂੰ ਜੇਲ੍ਹ ਵੀ ਹੋ ਸਕਦੀ ਆ। ਫਿਰ ਵੀ ਉਹ ਕਿਵੇਂ ਨਾ ਕਿਵੇਂ ਕਰਕੇ ਪਿੰਕੀ ਨੂੰ ਮਨਾ ਲੈਂਦਾ। ਉਸ ਤੋਂ ਬਾਅਦ ਪਿੰਕੀ ਦੁੱਧ ਦੇ ਵਿੱਚ ਕੁਛ ਨਸ਼ੇ ਦੀਆਂ ਗੋਲੀਆਂ ਮਿਲਾ ਕੇ ਘਰਦਿਆਂ ਨੂੰ ਦੇ ਦਿੰਦੀ ਆ ਕਿ ਆ ਸੌਂ ਜਾਣ ਤੇ ਉਸ ਤੋਂ ਬਾਅਦ ਉਹ ਆਪਣੇ ਆਸ਼ਿਕ ਨੂੰ ਘਰ ਬੁਲਾ ਸਕੇ, ਤੇ ਉਹ ਇੱਦਾਂ ਹੀ ਕਰਦੀ ਆ। ਉਸ ਤੋਂ ਬਾਅਦ ਪਿੰਕੀ ਦਾ ਆਸ਼ਿਕ ਕਿਸੇ ਮੁੰਡੇ ਦੇ ਨਾਲ ਘਰ ਆਉਂਦਾ ਤੇ ਕਵ ਕੰਵਲ ਦੇ ਉੱਪਰ ਹਮਲਾ ਕਰਨ ਲਈ। ਉਹ ਸਾਰਾ ਕੁਛ ਵਧੀਆ ਚੱਲ ਰਿਹਾ ਹੁੰਦਾ ਉਹਨਾਂ ਦਾ। ਅਚਾਨਕ ਵਿੱਕੀ ਤੇ ਪ੍ਰੀਤ ਉਸ ਉਹਨਾਂ ਨੂੰ ਦੇਖ ਲੈਂਦੇ ਨੇ। ਉਹ ਘਰ ਵਿੱਚ ਰੌਲਾ ਪਾ ਦਿੰਦੇ ਨੇ ਕਿ ਚੋਰ ਆ ਗਏ, ਚੋਰ ਆ ਗਏ, ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਕੀ ਕਰੀਏ। ਉਸ ਤੋਂ ਬਾਅਦ ਘਰ ਦੇ ਹੋਰ ਸਾਰੇ ਜਾਣੇ ਉੱਠ ਜਾਂਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਮਗਰ ਪੈ ਜਾਂਦੇ ਨੇ। ਪਿੰਕੀ ਦੇ ਆਸ਼ਿਕ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ, ਉਹ ਘਰ ਘਰੋਂ ਭੱਜ ਜਾਂਦੇ ਨੇ। ਉਸ ਤੋਂ ਬਾਅਦ ਉਸ ਨੂੰ ਸਾਰੇ ਜਾਣੇ ਮਿਲ ਕੇ ਉਹਨਾਂ ਨੂੰ ਫੜ ਲੈਂਦੇ ਨੇ ਤੇ ਬਹੁਤ ਜ਼ਿਆਦਾ ਉਹਨਾਂ ਦਾ ਕੁਟਾਪਾ ਹੁੰਦਾ, ਤੇ ਉਸ ਨੂੰ ਪੁੱਛਦਾ ਕਿ ਤੁਸੀਂ ਸਾਡੇ ਘਰੇ ਕੀ ਲੈਣ ਆਏ ਸੀਗੇ। ਉਹ ਪਹਿਲਾਂ ਤਾਂ ਕੁਛ ਬੋਲਦੇ ਨਹੀਂ। ਜਦੋਂ ਉਹਨਾਂ ਦਾ ਹੋਰ ਵੀ ਕੁਟਾਪਾ ਹੁੰਦਾ ਤਾਂ ਉਹ ਦੱਸ ਦਿੰਦੇ ਆ ਕਿ ਅਸੀਂ ਘਰੇ ਕਿਉਂ ਆਏ ਸੀਗੇ। ਉਹ ਪਿੰਕੀ ਦਾ ਨਾਮ ਲੈ ਦਿੰਦੇ ਆ ਕਿ ਮੈਂ ਤਾਂ ਪਿੰਕੀ ਨੂੰ ਮਿਲਣ ਆਇਆ, ਮੈਂ ਪਿੰਕੀ ਨੂੰ ਪਹਿਲਾਂ ਤੋਂ ਹੀ ਜਾਣਦਾ। ਇੰਨਾ ਕਹਿਣ ਦੀ ਦੇਰ ਸੀ, ਕੰਵਲ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਪਿੰਕੀ ਨੂੰ ਪੁੱਛਦਾ, ਹਾਂ ਦੱਸ ਆਹ ਕੌਣ ਆ, ਆਹ ਕਹਿ ਰਿਹਾ ਕਿ ਮੈਂ ਤੈਨੂੰ ਮਿਲਣ ਆਇਆ। ਤੇ ਪਿੰਕੀ ਕਹਿੰਦੀ, ਮੈਂ ਨਹੀਂ ਜਾਣਦੀ ਇਸ ਨੂੰ, ਆਹ ਝੂਠ ਬੋਲ ਰਿਹਾ। ਤੇ ਕੰਵਲ ਪੁੱਛਦਾ ਕਿ ਇਸ ਨੂੰ ਤੇਰਾ ਨਾਮ ਕਿਵੇਂ ਪਤਾ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਤੇਰੀ ਕਿਸੇ ਨਾਲ ਗੱਲਬਾਤ ਆ, ਤੂੰ ਮੈਨੂੰ ਦੱਸ ਨਹੀਂ ਰਹੀ ਸੀਗੀ, ਅੱਜ ਸਾਰੇ ਤੇਰੇ ਭੇਤ ਖੁੱਲ੍ਹ ਗਏ ਨੇ। ਉਸ ਤੋਂ ਬਾਅਦ ਕੰਵਲ ਨੂੰ ਬਹੁਤ ਗੁੱਸਾ ਆਉਂਦਾ। ਕੰਵਲ ਨੂੰ ਇੰਨਾ ਗੁੱਸਾ ਆਉਂਦਾ ਕਿ ਉਹ ਪਿੰਕੀ ਦੇ ਘਰੇ ਫੋਨ ਲਗਾਉਂਦਾ ਤੇ ਉਹਨਾਂ ਦੇ ਘਰਦਿਆਂ ਨੂੰ ਪਿੰਕੀ ਦੀਆਂ ਸਾਰੀਆਂ ਕਰਤੂਤਾਂ ਦੱਸਦਾ ਕਿ ਆਹ ਕਿਆ ਕੁਛ ਕਰਦੀ ਆ, ਤੇ ਉਹਨਾਂ ਨੂੰ ਆਪਣੇ ਘਰੇ ਸੱਦਦਾ ਕਿ ਇੱਕ ਵਾਰ ਤੁਸੀਂ ਸਾਡੇ ਘਰੇ ਆਓ, ਮੈਂ ਪਿੰਕੀ ਨੂੰ ਰੱਖਣਾ ਨਹੀਂ, ਤੁਸੀਂ ਆਪਣੇ ਨਾਲ ਇਸ ਨੂੰ ਲੈ ਜਾਓ। ਉਸ ਤੋਂ ਬਾਅਦ ਸਾਰੇ ਜਾਣੇ ਕੰਵਲ ਦੇ ਘਰੇ ਇਕੱਠੇ ਹੁੰਦੇ ਨੇ ਤੇ ਪਿੰਕੀ ਦੇ ਮੰਮੀ ਤੇ ਉਸਦਾ ਭਰਾ ਵੀ ਕੰਵਲ ਦੇ ਘਰੇ ਆਉਂਦਾ ਤੇ ਪਿੰਕੀ ਨੂੰ ਪੁੱਛਦਾ ਕਿ ਤੂੰ ਆਹ ਕੀ ਕੀਤਾ, ਤੇ ਪਿੰਕੀ ਅੱਗੇ ਰੋਣ ਲੱਗ ਜਾਂਦੀ। ਉਹ ਕਹਿੰਦੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਮੈਂ ਅੱਗੇ ਤੋਂ ਇਵੇਂ ਨਹੀਂ ਕਰਨਾ। ਉਹ ਕਹਿੰਦੇ, ਤੂੰ ਤਾਂ ਹੀ ਚੰਡੀਗੜ੍ਹ ਜਾਣ ਨੂੰ ਜਾਣ ਨੂੰ ਕਹਿ ਰਹੀ ਸੀ, ਤੂੰ ਪੱਕਾ ਇਹਦੇ ਕੋਲ ਹੀ ਜਾਣਾ ਹੋਣਾ। ਤੇ ਪਿੰਕੀ ਅੱਗਿਓਂ ਪਿੰ ਪਿੰਕੀ ਕੋਲ ਅੱਗਿਓਂ ਕੋਈ ਵੀ ਜਵਾਬ ਨਹੀਂ ਹੁੰਦਾ। ਉਸ ਤੋਂ ਬਾਅਦ ਕੰਵਲ ਦੀ ਚਾਚੀ ਹੁਣੀ ਵੀ ਆ ਜਾਂਦੇ, ਕੋਈ ਚਾਚੀ ਨੇ ਹੀ ਰਿਸ਼ਤਾ ਕਰਾਇਆ ਹੁੰਦਾ ਕੰਵਲ ਤੇ ਪਿੰਕੀ ਦਾ। ਤੇ ਕੰਵਲ ਚਾਚੀ ਨੂੰ ਵੀ ਬਹੁਤ ਬੋਲਦਾ ਕਿ ਤੈਨੂੰ ਤਾਂ ਸਭ ਕੁਛ ਪਤਾ ਹੀ ਸੀਗਾ, ਤੂੰ ਸਾਡੇ ਤੋਂ ਓਹਲਾ ਕਿਉਂ ਰੱਖਿਆ? ਉਹਦੀ ਚਾਚੀ ਕਹਿੰਦੀ, ਵਿਆਹ ਤੋਂ ਪਹਿਲਾਂ ਤਾਂ ਜੋ ਸੀਗਾ ਸੀਗਾ, ਪਰ ਵਿਆਹ ਤੋਂ ਬਾਅਦ ਇਸ ਨੂੰ ਪਿੰਕੀ ਨੂੰ ਇਵੇਂ ਨਹੀਂ ਕਰਨਾ ਚਾਹੀਦਾ ਸੀ, ਘਰ ਵਿੱਚ ਬਹੁਤ ਕਲੇਸ਼ ਪੈਂਦਾ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।